ਵਾਹਿਗੁਰੂ ਜੀ ਕੀ ਫਤਿਹ। ਸੋ ਹੜ੍ਹਾਂ ਦੀ ਮਾਰ ਕਰਕੇ ਜੋ ਸਰਹੱਦੀ ਪਿੰਡਾਂ ਨੂੰ ਬਹੁਤ ਨੁਕਸਾਨ ਪਹੁੰਚਿਆ ਹੈ, ਨਗਰ ਜੱਗੋ ਚੱਕ ਟਾਂਡਾ, ਮੈਂ ਸਮੂਹ ਗ੍ਰਾਮ ਪੰਚਾਇਤ ਸਰਪੰਚ ਤੇ ਨਗਰ ਦੀਆਂ ਸਮੂਹ ਸੰਗਤਾਂ ਵੱਲੋਂ ਸਾਡੀ ਭੈਣ ਸੁਰਲੀਨ ਜੀ ਅਤੇ ਸਾਡੇ ਵੀਰ ਥਾਣੇਦਾਰ ਹੁਸ਼ਿਆਰਪੁਰ ਤੋਂ ਸਾਹਿਬ
ਤੇ ਪੂਰੇ ਪੁਰਾਣੇ ਸ਼ਾਲੇ ਦੀ ਟੀਮ ਪੂਰੀ ਤੇ ਇਹਨਾਂ ਦਾ ਸਾਰਾ ਦਾ ਜਿਹੜਾ ਸਿਰਾ ਜਾਂਦਾ ਸਾਡੇ ਸਾਗਰ ਭਾਈ ਨੂੰ ਜਾਂਦਾ।
ਸਾਨੂੰ ਸਾਰੀ ਇਨਫੋਰਮੇਸ਼ਨ
ਇਹਨਾਂ ਨੇ ਇਹਨਾਂ ਦੇ ਥਰੂ ਸਾਰਾ ਕੰਮ ਹੋ ਰਿਹਾ ਤੇ ਸਾਡੀ ਭੈਣ
ਪੂਰੀ ਟੀਮ ਦੇ ਨਾਲ ਸਾਡੇ ਨਗਰ ਦੇ ਵਿੱਚ ਰਸਦ ਦੀ ਸਮੱਗਰੀ ਲੈ ਕੇ ਪਹੁੰਚੇ ਅਤੇ ਜੋ ਪੀੜਤ ਪਰਿਵਾਰ ਨੇ ਉਹਨਾਂ ਨੂੰ ਸੇਵਾਵਾਂ ਦੇ ਵਿੱਚ ਲਗਭਗ ਅੱਧੇ ਪਿੰਡ ਨੂੰ ਇਹਨਾਂ ਨੇ ਜਿਹੜੀ ਉਹ ਸੇਵਾ ਕੀਤੀ ਹੈ। ਸੋ ਸਾਡੀ ਗ੍ਰਾਮ ਪੰਚਾਇਤ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਸਾਡੀ ਭੈਣ ਸੁਰਲੀਨ ਜੀ ਅਤੇ ਥਾਣੇਦਾਰ ਇਹਨਾਂ ਦੀ ਸਮੁੱਚੀ ਟੀਮ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਨਾਲ ਹੀ ਪੁਰਾਣੇ ਸ਼ਾਲੇ ਤੋਂ ਜੋ ਸਾਡੇ ਵੀਰ ਜੀ ਨੇ ਉਹਨਾਂ ਨੇ ਵੀ ਅਥਾਹ ਸੇਵਾ ਸਾਡੇ ਇਲਾਕੇ ਦੀ ਕੀਤੀ ਹੈ। ਸੋ ਗੁਰੂ ਚਰਨਾਂ ਵਿੱਚ ਅਰਦਾਸ ਵੀ ਕਰਦੇ ਹਾਂ ਕਿ ਭੈਣ ਅਤੇ ਵੀਰ ਅਤੇ ਪੁਰਾਣੇ ਸ਼ਾਲੇ ਦੀ ਸਮੂਹ ਸੰਗਤ ਦੀ ਕਿਰਤ ਕਮਾਈ ਵਿੱਚ ਸਤਿਗੁਰੂ ਬਰਕਤ ਪਾਵੇ ਤੇ ਇਸੇ ਤਰ੍ਹਾਂ ਜਿੱਥੇ ਸੇਵਾ ਸਾਡੇ ਇਲਾਕੇ ਦੀ ਕੀਤੀ ਹੈ। ਸੋ ਗੁਰੂ ਚਰਨਾਂ ਵਿੱਚ ਅਰਦਾਸ ਵੀ ਕਰਦੇ ਹਾਂ ਕਿ ਭੈਣ ਅਤੇ ਵੀਰ ਅਤੇ ਪੁਰਾਣੇ ਸ਼ਾਲੇ ਦੀ ਸਮੂਹ ਸੰਗਤ ਦੀ ਕਿਰਤ ਕਮਾਈ ਵਿੱਚ ਸਤਿਗੁਰੂ ਬਰਕਤ ਪਾਵੇ ਤੇ ਇਸੇ ਤਰ੍ਹਾਂ ਜਿੱਥੇ ਸੇਵਾਵਾਂ ਚੱਲ ਰਹੀਆਂ ਨੇ ਇਹ ਆਪਣੀਆਂ ਦਸਾਂ ਨੂੰਹਾਂ ਦੀ ਕਿਰਤ ਕਮਾਈ ਵਿੱਚੋਂ ਦਸਵੰਧ ਕੱਢ ਕੇ ਸੇਵਾਵਾਂ ਕਰਦੇ ਰਹਿਣ ਜੀ।